ਕਿਸਾਨਾਂ ਵੱਲੋਂ Punjab ਭਰ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਕਿਸਾਨ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਰੇਲ ਪਟੜੀਆਂ ਤੇ ਬੈਠੇ। ਐਮਐਸਪੀ ਅਤੇ ਕਰਜ਼ ਮੁਆਫੀ ਸਣੇ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਧਰਨਾ ਦਿੱਤਾ।
ਮੰਗਾਂ ਜੀ, ਜੋ ਦਸ ਮੰਗਾਂ ਸਰਕਾਰ ਨੇ ਮੰਗ ਕੇ ਸਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੋਂ ਉਠਾਇਆ ਗਿਆ ਹੈ, ਸ਼ੰਭੂ ਬਾਰਡਰ ਤੋਂ, Khanauri Border ਤੋਂ, ਜੋ ਸਾਨੂੰ ਉਦੋਂ ਉਠਾਇਆ ਸੀਗਾ, ਉਹ ਅੱਜ ਉਹੀ ਮੰਗਾਂ ਸਰਕਾਰ ਨੂੰ ਕਹਿਣ ਦੇ ਵੀ ਲਾਗੂ ਕਰੋ। ਸਰਕਾਰ ਉਹਨਾਂ ਮੰਗਾਂ ਤੋਂ ਭੱਜਦੀ ਜਾਪਦੀ ਆ। ਇਹਦੇ ਕਰਕੇ ਸਾਨੂੰ ਨਵਾਂ ਫਿਰ ਦੁਬਾਰਾ ਸੰਘਰਸ਼ ਵਿੱਢਣਾ ਪਿਆ। ਜੋ ਬਾਰਡਰਾਂ ਦੇ ਉੱਤੇ ਸਾਡੇ ਨੌਜਵਾਨ, ਦੋ ਸੌ ਤੋਂ ਉੱਤੇ ਨੌਜਵਾਨ ਸਾਡੇ ਸ਼ੰਭੂ ਬਾਰਡਰ ਤੇ ਫਟੜਾ, ਬਾਕੀ ਕੁਝ ਮੌਤ ਹੋ ਚੁੱਕੀ ਹੈ। ਇੱਕ ਨੌਜਵਾਨ ਸ਼ਹਾਦਤ ਪ੍ਰਾਪਤ ਕਰ ਗਿਆ ਜੀ, ਜਿਹੜਾ ਸਰਕਾਰ ਦੀ ਗੋਲੀ ਲੱਗਣ ਨਾਲ, ਤੇ ਉਹਦੇ ਕਰਕੇ ਉਹਦੇ ਰੋਸ ਦੇ ਵਿੱਚ ਅੱਜ ਚਾਰ ਘੰਟੇ ਵਾਸਤੇ ਰੇਲ ਰੋਕ ਕੇ ਸਰਕਾਰ ਨੂੰ ਇੱਕ ਮੈਸੇਜ ਦੇ ਰਹੇ ਹਾਂ ਵੀ ਸਰਕਾਰ ਮੰਨ ਜੇ, ਨਹੀਂ ਤਾਂ ਫਿਰ ਨਵੇਂ ਤੋਂ ਨਵੇਂ ਐਕਸ਼ਨ ਹੋਣਗੇ।
ਅਗਰ ਕਿਸਾ ਅਗਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਕੀ ਕੀਤਾ?
ਸੋ ਇਹ ਸੰਘਰਸ਼ ਬਹੁਤ ਤਿੱਖਾ ਹੋਊਗਾ ਜੀ, ਨਵੇਂ ਤੋਂ ਨਵਾਂ ਐਕਸ਼ਨ ਹੋਊਗਾ, ਸਰਕਾਰ ਨੂੰ ਮਜਬੂਰ ਕਰ ਦਿਆਂਗੇ ਇਹ ਮੰਗਾਂ ਮੰਨਣ ਵਾਸਤੇ।
ਠੀਕ ਠੀਕ।